ਜੀ ਸਤਿ ਸ੍ਰੀ ਅਕਾਲ ਬਾਈ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਬਾਇਓਗੈਸ ਪਲਾਂਟ ਤੇ ਦਿਖਾਉਂਦੇ ਤੁਹਾਨੂੰ ਡੇਅਰੀ ਫਾਰਮ ਤੇ ਕਿਵੇਂ ਲੱਗਾ ਸੀਗਾ ਸਾਰਾ ਪ੍ਰੋਜੈਕਟ। ਆਜੋ ਬਾਈ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਇੱਥੇ ਕੀ ਆਉਂਦਾ?
ਇੱਥੇ ਪਹਿਲਾਂ ਗੋਹਾ ਸੁੱਟੀ ਦਾ ਆਪਾਂ ਇਹ ਆ ਕੇ ਤੇ ਇੱਥੇ ਉਹ ਮੋਟਰ ਲੱਗੀ ਆ, ਉਹਦੇ ਨਾਲ ਘੋਲੀ ਦਾ ਗੋਹਾ।
ਠੀਕ ਹੈ ਜੀ। ਹਾਂਜੀ।
ਜਦੋਂ ਇੱਥੇ ਕੋਈ ਅੱਧੇ ਘੰਟੇ ਤੱਕ ਘੋਲਣਾ, ਜਦੋਂ ਘੋਲ ਕੇ ਘੁਲ ਗਿਆ, ਬਾਅਦ ਚੋਂ ਟੋਏ 'ਚ ਪਾ ਦੇਣਾ ਵਾ ਉਧਰ।
ਉਹ ਪਿਛਲੇ ਟੋਏ 'ਚ ਕਿ ਆਹ ਵੱਡੇ 'ਚ?
ਹਾਂ, ਟੋਏ 'ਚ ਉਧਰ ਵੱਡੇ 'ਚ ਹੀ।
ਠੀਕ ਹੈ ਜੀ।
ਉਧਰੋਂ ਬਾਅਦ 'ਚ ਗਾਂਹ ਇੱਥੇ ਪੰਜਾਂ 'ਚ ਪੈਣ ਲੱਗ ਪੈਣਾ ਵਾ।
ਉਦੋਂ ਗਾਂਹ ਇੱਥੋਂ ਸਾਫ਼ ਹੋ ਕੇ ਆਉਂਦਾ?
ਹਾਂ, ਸਾਫ਼ ਹੋ ਕੇ ਇੱਥੇ ਪੈਣ ਲੱਗ ਪੈਣਾ ਸਿੱਧਾ ਵਿੱਚ ਇਹਦੇ।
ਜੀ।
ਪੰਜਾਂ 'ਚ ਵੰਡਿਆ ਜਾਊਗਾ, ਬਾਅਦ 'ਚ ਇਹਨਾਂ 'ਚ ਆ ਜਾਣਾ ਤੇ ਗੈਸ ਬੰਦ ਤਿਆਰ ਹੋਣ ਲੱਗ ਪੈਣੀ ਇੱਧਰ।
ਤੇ ਠੀਕ ਹੈ ਜੀ।
ਹਾਂਜੀ।
ਤੇ ਇਦੂੰ ਗਾਂਹ ਜਦੋਂ ਗੈਸ ਬਣਦੀ ਆ ਤੇ ਉਹ ਪਰੇ ਕੀ ਚਲੇ ਜਾਂਦਾ ਵਾ?
ਬਾਹਰਾਂ ਜਿਹੜੀ ਗ- ਇੱਥੋਂ ਵੇਸਟੇਜ ਹੋ ਜਾਂਦੀ ਆ, ਜਿੰਦੀ ਗੈਸ ਨਿਕਲ ਜਾਂਦੀ, ਉਹ ਪਰਲੇ ਬੰਨੇ ਨਿਕਲ ਜਾਂਦੀ ਆ।
ਹਾਂਜੀ। ਠੀਕ ਹੈ ਜੀ।
ਹਾਂ।
ਪਰਲੇ ਬੰਨੇ ਨਿਕਲ ਕੇ ਤੇ ਆਹ ਜਿਹੜੇ ਲੱਗੇ ਆ?
ਇਹ ਸਾਫ਼ ਕਰਦੇ ਗੈਸ ਨੂੰ ਅੰਦਰੋਂ।
ਅੱਛਾ ਜੀ।
ਹਾਂ।
ਇਹ ਸਾਫ਼ ਕਰਦੇ ਆ।
ਇਹ ਚੌਵੀ ਘੰਟੇ ਚੱਲਦੇ ਆ, ਚੌਵੀ ਆਵਰ ਹੀ।
ਠੀਕ ਹੈ ਜੀ।
ਹਾਂ।
ਤੇ ਜਿਹੜਾ ਇਹ ਆ, ਇਹ ਕਾਹਦੇ ਕੰਮ ਆਉਂਦੀ ਬਾਅਦ ਚ? ਆਹ ਜਿਹੜੀ ਗੈਸ ਆਹ ਗੋਹਾ, ਆਹ ਗੋਹਾ ਜਿਹੜਾ।
ਇਹ ਗੈਸ ਬਾਅਦ ਚ ਆਪਾਂ ਉੱਥੇ ਵਾਹਣਾ 'ਚ ਹੀ ਪਾ ਦਈਦੀ ਆ, ਟੈਂਕ ਮਿਲਿਆ ਨਾਲ।
ਠੀਕ ਹੈ ਜੀ।
ਤੇ ਉਹਦੇ ਨਾਲ ਜਾਂ ਬਾਹਰ ਪਾ ਦਈਦੀ ਆ।
ਜੀ।
ਹਾਂਜੀ।
ਤੇ ਐਦੂ ਗਾਂਹ ਗੈਸ ਜਿਹੜੀ ਆ, ਇਹਨਾਂ 'ਚ ਆਹ ਡਰਮ ਨਿੱਕੇ ਨਿੱਕੇ ਕਾਹਦੇ ਲੱਗੇ ਇਹ?
ਇਹਦੇ ਥਾਣੀ ਪਿਉਰੀਫਾਈ ਹੁੰਦੀ ਆ, ਜਿਵੇਂ ਕਿ ਜਿਹੜੇ ਜ਼ਿਆਦਾ ਹਾਰਮਫੁਲ ਗੈਸ ਆ ਉਹ ਇੱਥੇ ਹੋ ਜਾਂਦੀ ਸੈੱਟ ਤੇ ਸਾਫ਼ ਗੈਸ ਜਾਂਦੀ ਤਾਂ।
ਠੀਕ ਹੈ ਜੀ।
ਹਾਂਜੀ।
ਤੇ ਆਹ ਜਿਹੜਾ ਲ- ਵੱਡਾ ਲੱਗਾ ਵਾ ਜਾਲ ਦੇ ਵਿੱਚ ਇਹ?
ਇਹਦੇ ਸਟੋਰ ਹੋਣ ਲੱਗ ਪੈਂਦੀ ਜਿਹੜੀ ਜ਼ਿਆਦਾ ਬਣ ਜਾਂਦੀ ਗੈਸ।
ਅੱਛਾ, ਤੇ ਕਿੰਨੇ ਸਿਲੰਡਰ ਚਲਾਉਂਦਾ ਇਹ? ਘਰ ਦੀ ਬਿਜਲੀ ਕਿੰਨੀ, ਆਹ ਗੈਸ ਜਿਹੜੇ ਚੁੱਲ੍ਹੇ?
ਚੱਲੇ ਇਹ ਛੇ।
ਅੱਛਾ ਜੀ, ਛੇ ਚੁੱਲ੍ਹੇ ਚਲਾ ਦਿੰਦਾ ਵਾ।
ਹਾਂਜੀ।
ਠੀਕ ਹੈ ਜੀ। ਤੇ ਜਿਹੜਾ ਜਨਰੇਟਰ ਆ, ਇਹ ਕਿੰਨੇ ਟਾਈਮ ਦੀ ਲਾਈਟ ਤੁਹਾਡੀ ਆਹ ਕਰਦਾ ਪੂਰੀ?
ਇਹ ਅੱਠ ਤੋਂ ਦਸ ਘੰਟੇ ਚੱਲ ਪੈਂਦਾ।
ਠੀਕ ਹੈ ਜੀ। ਜੋ ਕਿ ਫਾਰਮ ਦੀ ਜਿਹੜੀ ਸਾਰੀ ਬਿਜਲੀ ਉਹ ਪੂਰੀ ਕਰ ਦਿੰਦਾ ਵਾ।
ਹਾਂ ਹਾਂ, ਗਰਮੀਆਂ 'ਚ ਬਹੁਤ ਲੋੜ ਪੈਂਦੀ ਇਹਦੀ।
ਠੀਕ ਹੈ ਜੀ। ਤੇ ਆਹ ਜਿਹੜਾ ਲੱਗਾ ਵਾ, ਇਹ ਨੈਸ਼ਨਲ ਡੈਰੀ ਨੇ ਤੁਹਾਡੇ ਤੋਂ ਪੈਸੇ ਵੀ ਲਏ ਸੀ ਕਿ ਉਵੇਂ ਲਾ ਕੇ ਦਿੱਤਾ ਸਾਰਾ?
ਨਹੀਂ ਨਹੀਂ ਨਹੀਂ, ਉਵੇਂ ਹੀ ਸਾਰਾ ਕੁਝ ਫ੍ਰੀ ਹੈ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਲੱਗੇ ਨੂੰ?
ਇਹਨੂੰ ਸਾਲ ਡੇਢ ਸਾਲ ਤੋਂ ਵੱਧ ਹੀ ਹੋ ਚੱਲਿਆ ਇਹ।
ਠੀਕ ਹੈ ਜੀ। ਕੋਈ ਉਦੋਂ ਦੀਆਂ ਤੰਗੀਆਂ ਤੁੰਗੀਆਂ ਤਾਂ ਨਹੀਂ ਆਈਆਂ ਕੋਈ?
ਨਹੀਂ, ਕੋਈ ਤੰਗੀ ਨਹੀਂ, ਹਰੇਕ ਟਾਈਮ ਤੇ ਗੱਲ ਸੁਣ ਲੈਂਦੇ ਆ।
ਠੀਕ ਹੈ ਜੀ।
ਹਾਂ।
ਨਾਲ ਦੀ ਨਾਲ ਆਏ ਜਾਂਦੇ ਆ।
ਹਾਂਜੀ।
ਮੰਨ ਕੇ ਚੱਲੋ ਗਰਮੀ ਗਰਮੀ 'ਚ ਗੈਸ ਵੱਧ ਬਣਾਉਂਦਾ ਹੋਣਾ?
ਹਾਂ, ਗਰਮੀ 'ਚ ਗੈਸ ਵੱਧ ਬਣਦੀ ਆ।
ਕਿੰਨਾ ਟਾਈਮ ਚੱਲ ਜਾਂਦਾ ਗਰਮੀ 'ਚ?
ਗਰਮੀ 'ਚ ਅੱਠ ਤੋਂ ਦਸ ਘੰਟੇ ਚੱਲਦਾ ਹੀ ਚੱਲਦਾ।
ਅੱਛਾ, ਸਿਆਲਾਂ 'ਚ ਘੱਟ ਟਾਈਮ ਚੱਲਦਾ।
ਹਾਂ, ਸਿਆਲਾਂ 'ਚ ਘੱਟ ਉਦੋਂ।
ਮੰਨ ਕੇ ਚੱਲੋ ਗਰਮੀ 'ਚ ਹੀ ਪੱਖੇ ਪੁੱਖੇ ਚੱਲਦੇ ਆ ਫਾਰਮ ਦੇ।
ਹਾਂ, ਪੱਖੇ ਉਦੋਂ ਗਰਮੀ 'ਚ ਪੱਖੇ ਚੱਲਦੇ ਰਹਿੰਦੇ ਉੱਥੇ ਫਾਰਮ 'ਚ।
ਠੀਕ ਹੈ ਜੀ।
ਹਾਂ।
ਤੇ ਕਿੰਨੇ ਵੋਲਟ ਦਾ ਵਾ ਇਹ ਜਿਹੜਾ ਜਨਰੇਟਰ ਆ ਇਹ?
ਇਹ ਪੰਦਰਾਂ ਵੋਲਟ ਦੀ ਬਤਲ ਬੱਤੀ ਦਿੰਦਾ ਇਹ।
ਪੰਦਰਾਂ ਵੋਲਟ ਦੀ।
ਹਾਂ।
ਤੇ ਲਾਗਤ ਕਿੰਨੇ ਵੋਲਟ ਦੀ ਆ ਘਰੇ?
ਲਾਗਤ ਇੰਨੀ ਆ, ਇੰਨੇ ਚੱਲ ਜਾਂਦਾ ਵਾ।
ਠੀਕ ਹੈ ਜੀ।
ਹਾਂ।
ਚਲੋ ਫਿਰ ਉਹ ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।